ਅੱਜ ਸ਼ਹਿਬਾਜ਼ ਦੇ ਮਾਮੇ ਆਏ ਨੇ ਤੇ ਨਾਨੀ ਆਈ ਆ ਸ਼ਹਿਬਾਜ਼ ਨੂੰ ਲੈਣ। ਨਰਸਿਮਾ ਦੇ ਪਤੀ ਨੇ ਤਾਂ ਇਹ ਕਹਿਤਾ ਸੀ ਵੀ ਇਹ ਮਰ ਗਈ ਆ, ਪਰ ਜਦੋਂ ਉਹਨਾਂ ਨੂੰ ਸੁਭਾਸ਼ ਜੀ ਨੇ ਫੋਨ ਕਰਕੇ ਦੱਸਿਆ ਵੀ ਤੁਹਾਡੀ ਭੈਣ ਮਨੁੱਖਤਾ ਦੀ ਸੇਵਾ ਪਰਿਵਾਰ 'ਚ ਆ, ਤਾਂ ਉਹ ਭੱਜੇ ਆਏ ਵਿਚਾਰੇ। ਸ਼ਹਿਬਾਜ਼, ਮਾਮਾ। 3 ਸਾਲਾਂ ਬਾਅਦ ਲਗਭਗ ਮਾਵਾਂ ਧੀਆਂ ਮਿਲ ਰਹੀਆਂ। ਨਰਸਿਮਾ, ਕੌਣ ਹੈ ਬਈ? ਸ਼ਹਿਬਾਜ਼, ਕੌਣ ਹੈ ਇਹ? ਮਾਮੂ ਹੈ ਤੇਰਾ, ਮਾਮੂ, ਮਾਮੂ। ਸ਼ਹਿਬਾਜ਼ ਦੇ ਕੰਨ ਦੇ ਵਿੱਚ ਜ਼ਖਮ ਹੋਇਆ ਸੀ ਤੇ ਬਰੀਕ ਬਰੀਕ ਨਿੱਕੇ ਨਿੱਕੇ ਜੀ ਪਏ ਹੋਏ ਸੀ ਵਿੱਚ। ਜਟਾਵਾਂ ਵੱਜੀਆਂ ਹੋਈਆਂ, ਜੂਆਂ ਪਈਆਂ ਹੋਈਆਂ, ਮਾਂ ਦੇ ਵੀ ਪੁੱਤ ਦੇ ਵੀ। ਭੈਣ ਦਿਮਾਗੀ ਸੋਝੀ ਖੋ ਚੁੱਕੀ ਸੀ। ਸ਼ਹਿਬਾਜ਼ ਸਾਡੀ ਉਂਗਲ ਫੜ ਕੇ ਚੱਲਣੀ ਵੀ ਸਿੱਖਿਆ, ਪਰ ਅੱਜ ਇਹ ਆਪਣੇ ਪਿੰਡ, ਆਪਣੇ ਪਰਿਵਾਰ ਦੇ ਵਿੱਚ ਵਾਪਸ ਜਾ ਰਿਹਾ। ਉਂਗਲੀ ਪਕੜ ਲੈ, ਉਂਗਲੀ। ਕਿੱਦਾਂ, ਠੀਕ ਆ? ਓਏ, ਕਿਵੇਂ ਆ ਫਿਰ? ਇੱਧਰ ਦੇਖ, ਕਿਵੇਂ ਆ ਫਿਰ ਹੁਣ? ਘਰੇ ਜਾਣਾ ਮਾਮੇ ਦੇ ਨਾਲ? ਘਰੇ ਚਲੇ ਜਾਣਾ? ਸਾਨੂੰ ਛੱਡ ਜਾਣਾ? ਸਾਡੇ ਕੋਲ ਨਹੀਂ ਰਹਿਣਾ? ਮੇਰੇ ਕੋਲ ਨਹੀਂ ਰਹਿਣਾ? ਉੱਥੇ ਉੱਪਰ ਮੇਰੇ ਕੋਲ ਰਹਿਣਾ? ਤੂੰ ਤਾਂ ਚੱਲਿਆ ਮੈਂ ਨਾਲੇ। ਜਾਣਾ ਵਾ ਮਾਮਾ ਦੇ ਨਾਲ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸ਼ਹਿਬਾਜ਼, ਅਸੀਂ ਇਹਨੂੰ ਸ਼ਹਿਬਾਜ਼ ਸਿੰਘ ਕਹਿਣ ਲੱਗ ਗਏ ਸੀਗੇ। ਸਕੂਲੇ ਪੜ੍ਹਨ ਲੱਗਿਆ ਸੀ, ਹਰ ਰੋਜ਼ ਸਕੂਲੇ ਜਾਂਦਾ, ਪਾਪਾ ਪਾਪਾ ਕਰਕੇ ਆਵਾਜ਼ਾਂ ਮਾਰਦਾ ਮੈਨੂੰ। ਅੱਜ ਆਪਣੇ ਘਰ ਚੱਲਿਆ। ਅੱਜ 2 ਸਾਲ 3 ਮਹੀਨੇ ਤੇ 16 ਦਿਨਾਂ ਬਾਅਦ ਇਹਦੀ ਮੰਮੀ ਨਸੀਮਾ ਭੈਣ ਤੇ ਸ਼ਹਿਬਾਜ਼ ਆਪਣੇ ਘਰ ਵਾਪਸ ਚੱਲੇ ਨੇ। ਪਿੰਡ ਨਾਰਾ, ਜ਼ਿਲ੍ਹਾ ਸੀਤਾਮੜ੍ਹੀ, ਬਿਹਾਰ।
ਉੱਥੇ ਜਾ ਰਹੇ ਨੇ। ਅੱਜ ਜਿੱਥੇ ਮਨ ਨੂੰ ਥੋੜ੍ਹੀ ਉਦਾਸੀ ਵੀ ਇਸ ਬੱਚੇ ਨੂੰ ਭੇਜ ਰਹੇ ਆ, ਕਿਉਂਕਿ ਸਾਡੇ ਹੱਥਾਂ ਦੇ ਵਿੱਚ ਹੀ ਪਲਿਆ ਇਹ ਬੱਚਾ। 5-6 ਮਹੀਨਿਆਂ ਦਾ ਸੀ ਜਿੱਦਣ ਸਾਨੂੰ ਮਿਲਿਆ ਸੀਗਾ ਸ਼ਹਿਬਾਜ਼ ਤੇ ਸ਼ਹਿਬਾਜ਼ ਦੀ ਮੰਮੀ ਸਾਡੀ ਭੈਣ ਨਸੀਮਾ। ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਦੇ ਬਾਹਰ ਦਰਬਾਰ ਸਾਹਿਬ, ਜਿੱਥੇ ਬਾਹਰਲੇ ਪਾਸੇ ਟੈਕਸੀ ਸਟੈਂਡ ਆ, ਉੱਥੇ ਬੈਠੀ ਸੀ ਇਹ ਭੈਣ। ਮਨਪ੍ਰੀਤ ਸਿੰਘ ਤੇ ਅਮਨਦੀਪ ਸਿੰਘ ਜੀ ਵੀ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਸੀ ਇਹਨਾਂ ਦੋਨੋਂ ਮਾਂ ਪੁੱਤਾਂ ਦੀ। ਸ਼ਹਿਬਾਜ਼ ਦੇ ਕੰਨ ਦੇ ਵਿੱਚ ਜ਼ਖਮ ਹੋਇਆ ਸੀ ਤੇ ਬਰੀਕ ਬਰੀਕ ਨਿੱਕੇ ਨਿੱਕੇ ਜੀ ਪਏ ਹੋਏ ਸੀ ਵਿੱਚ, ਜਤਾਵਾਂ ਵੱਜੀਆਂ ਹੋਈਆਂ, ਜੂਆਂ ਪਈਆਂ ਹੋਈਆਂ, ਮਾਂ ਦੇ ਵੀ ਪੁੱਤ ਦੇ ਵੀ। ਭੈਣ ਦਿਮਾਗੀ ਸੋਝੀ ਖੋ ਚੁੱਕੀ ਸੀ, ਉੱਪਰਲਾ ਹਿੱਸਾ ਵੀ ਸਰੀਰ ਨੰਗਾ ਸੀ, ਸਾੜੀ ਪਾਈ ਹੋਈ ਸੀ ਪਰ ਸੋਝੀ ਨਹੀਂ ਸੀ ਕੋਈ। ਉਸ ਤੋਂ ਬਾਅਦ ਭੈਣ ਨੂੰ ਇੱਥੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਲੈ ਆਏ। ਇੱਥੇ ਆ ਕੇ ਇਲਾਜ ਸ਼ੁਰੂ ਹੋਇਆ। ਸ਼ਹਿਬਾਜ਼ ਸਾਡੇ ਨਾਲ ਹੱਸਣਾ ਖੇਡਣਾ, ਵੱਡਾ ਹੋਣ ਲੱਗ ਗਿਆ, ਭੱਜਾ ਦੌੜੀ ਕਰਨ ਲੱਗ ਗਿਆ, ਸਕੂਲੇ ਜਾਣ ਲੱਗ ਗਿਆ। ਨਸੀਮਾ ਭੈਣ ਨੂੰ ਜਦ ਵੀ ਮੈਂ ਪੁੱਛਣਾ ਵੀ ਭੈਣੇ ਤੇਰਾ ਪਿੰਡ ਕਿੱਥੇ ਆ, ਤੇਰਾ ਘਰ ਕਿੱਥੇ ਆ, ਤਾਂ ਇਹਨੇ ਜੈਪੁਰ ਦੱਸਣਾ, ਬਸ ਕੱਲਾ ਜੈਪੁਰ। ਬੜੀ ਵਾਰ ਕੋਸ਼ਿਸ਼ ਕਰਨੀ ਪਰ ਇਹਨੇ ਕੋਈ ਜਾਣਕਾਰੀ ਨਾ ਦੇਣੀ। ਹੁਣ ਨਸੀਮਾ ਭੈਣ ਕਾਫੀ ਹੌਸਲੇ 'ਚ ਵੀ ਹੋਈ, ਬੱਚਾ ਵੱਡਾ ਹੋ ਗਿਆ, ਦਵਾਈਆਂ ਦੇ ਨਾਲ ਵੀ ਠੀਕ ਹੋ ਗਈ। ਤਾਂ ਹੁਣ ਇਹਨੇ ਥੋੜਾ ਬਹੁਤਾ ਆਪਣਾ ਐਡਰੈਸ ਦੱਸਣਾ ਸ਼ੁਰੂ ਕੀਤਾ। ਤਾਂ ਸਾਡੇ ਸ਼ਮਿੰਦਰ ਦੱਤ ਜੀ ਨੇ, ਸਾਡੇ ਟੀਮ ਦੇ ਮੈਂਬਰ ਸੇਵਾਦਾਰ, ਉਹਨਾਂ ਨੇ ਨਸੀਮਾ ਭੈਣ ਦੇ ਨਾਲ ਬੈਠ ਕੇ ਘੰਟਿਆਂ ਬੱਧੀ ਗੱਲ ਕਰਨੀ, ਕਾਉਂਸਲਿੰਗ ਕਰਨੀ। ਹੌਲੀ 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 ਨਸੀਮਾ ਭੈਣ ਨੇ ਫਿਰ ਆਪਣਾ ਐਡਰੈਸ ਦੱਸਣਾ ਸ਼ੁਰੂ ਕੀਤਾ ਥੋੜਾ ਥੋੜਾ। ਫਿਰ ਜਿਹੜੇ ਸਾਡੇ ਸੁਭਾਸ਼ ਜੀ ਨੇ, ਉਹਨਾਂ ਦਾ ਧੰਨਵਾਦ ਆ, ਉਹਨਾਂ ਨੇ ਸੋਸ਼ਲ ਮੀਡੀਆ ਰਾਹੀਂ, ਗੂਗਲ ਰਾਹੀਂ ਇਸ ਭੈਣ ਦਾ ਘਰ ਲੱਭਣਾ ਸ਼ੁਰੂ ਕੀਤਾ। ਤਾਂ ਫਿਰ ਇਹਦੇ ਪੇਕੇ ਪਿੰਡ ਸੀਤਾਮੜ੍ਹੀ ਬਿਹਾਰ ਦੇ ਵਿੱਚ ਪਹੁੰਚ ਕੀਤੀ ਤੇ ਅੱਜ ਸ਼ਹਿਬਾਜ਼ ਦੇ ਮਾਮੇ ਆਏ ਨੇ ਤੇ ਨਾਨੀ ਆਈ ਆ ਸ਼ਹਿਬਾਜ਼ ਨੂੰ ਲੈਣ। ਨਰਸੀਮਾ ਭੈਣ ਆਇਆ। ਨਰਸੀਮਾ ਭੈਣ, ਨਰਸੀਮਾ ਭੈਣ, ਘਰੇ ਜਾਣਾ?
हाँ। हाँ, घर जाना।
यहाँ नहीं रहना हमारे पास?
नहीं रहेंगे।
तो इसको, शहबाज को मेरे पास छोड़ दो।
नहीं रहेंगे।
इसको हम स्कूल में पढ़ा देंगे।
नहीं, जाके घर है।
घर जाएगा जी?
हाँ।
हमारे पास नहीं रहोगी?
नहीं रहेंगे।
तो हमारी बहन नहीं हो?
थोड़ा बहाने रहते हैं।
हैं?
थोड़ा बहाने रहते हैं।
मेरी बहन हो तुम?
हाँ।
तो फिर मेरे पास नहीं रहोगी, भाई के पास?
अब जा रहे हैं, मन हो गया।
अरे, हमें छोड़ के चले जाओगी अब, है नरसिम्हा?
ਆ ਜਾਓ। ਆਪਣੇ ਆਪਣੇ ਹੁੰਦੇ ਆ ਭਾਈ, ਚਾਹੇ ਜਿਵੇਂ ਮਰਜ਼ੀ ਆ, ਆਪਣਾ ਖੂਨ ਆ ਜਿਹੜਾ ਉਹ ਖਿੱਚ ਤਾਂ ਕਰਦਾ ਵਾ। ਤਾਂ ਹੀ ਤਾਂ ਜਦੋਂ ਉਹਨਾਂ ਨੂੰ ਪਤਾ ਲੱਗਿਆ, ਉਹਨਾਂ ਦੇ ਨਰਸਿਮਾ ਦੇ ਪਤੀ ਨੇ ਤਾਂ ਇਹ ਕਹਿਤਾ ਸੀ ਵੀ ਇਹ ਮਰ ਗਈ ਆ, ਪਰ ਜਦੋਂ ਉਹਨਾਂ ਨੂੰ ਸੁਭਾਸ਼ ਜੀ ਨੇ ਫੋਨ ਕਰਕੇ ਦੱਸਿਆ ਵੀ ਤੁਹਾਡੀ ਭੈਣ ਮਨੁੱਖਤਾ ਦੀ ਸੇਵਾ ਪਰਿਵਾਰ 'ਚ ਆ, ਤਾਂ ਉਹ ਭੱਜੇ ਆਏ ਵਿਚਾਰੇ। ਸ਼ਹਿਬਾਜ਼ ਮਾਮਾ।
कहाँ बट गए? हाँ? नाम ठिकाना बताइए पहले।
ਰੋਣਾ ਨਹੀਂ,
अभी थोड़ा नेट अच्छा नहीं है।
ਕੋਈ ਗੱਲ ਨਹੀਂ। ਨਰਸਿਮਾ, ਕੌਣ ਹੈ ਬਈ? ਸ਼ਹਿਬਾਜ਼, ਕੌਣ ਹੈ ਇਹ? ਮਾਮੂ ਹੈ ਤੇਰਾ, ਮਾਮੂ, ਮਾਮੂ।
मामा।
ਮਾਮੂ ਹੈ। ਆਰ ਇੱਧਰ ਵੀ ਮਾਮੂ, ਇਹ ਵੀ ਮਾਮੂ ਆ, ਇਹ ਵੀ ਮਾਮੂ ਆ।
पहले से नाम ठिकाना बताता है।
ਇੱਕ ਮਾਂ ਆਪਣੀ ਧੀ ਨੂੰ ਮਿਲ ਰਹੀ ਆ 3 ਸਾਲਾਂ ਬਾਅਦ। ਲਗਭਗ ਮਾਵਾਂ ਧੀਆਂ ਮਿਲ ਰਹੀਆਂ। ਸ਼ਹਿਬਾਜ਼ ਕੁਝ ਮਹੀਨਿਆਂ ਦਾ ਸੀ ਜਿੱਦਣ ਸਾਨੂੰ ਮਿਲਿਆ ਸੀ।
जा नानी पास आजा।
नानी, नानी।
नानी बेटा, नानी।
ਨਾਨੀ ਹੈ, ਨਾਨੀ ਤੇਰੀ। ਸ਼ਹਿਬਾਜ਼, ਕੌਣ ਹੈ? ਨਾਨੀ ਹੈ ਤੇਰੀ।
इतना।
ਨਾਨੀ ਹੈ।
हमें मामा, नाना, बाबू, बाबू खोपड़े।
ਹਾਂ ਹਾਂ, ਨਾਨੀ ਹੈ ਪੁੱਤ ਵੀ। ਉਹ ਸ਼ਹਿਬਾਜ਼, ਆਪਣੇ ਤਾਂ ਫਿਰ ਵੀ ਦੇਖੋ ਬੱਚੇ ਨੂੰ ਵੀ।
बाबू, मेरे बच्चे सबको रखे रहे।
भगवान किया, हमने किया, भगवान ने किया। कौन है?
अम्मा।
अम्मा है? तूने क्यों नहीं बताया इतने साल से मेरे को? मैं जब भी तेरे से पूछता रहा तेरा घर कहाँ है, तू जयपुर बताती थी।
करनी करता।
तू सीतामढ़ी का नाम नहीं लिया कभी?
ना, ना लेते।
क्यों, क्यों नहीं लेते थे नाम? जब तू वहां से छोड़ के आई है, तेरे को किसने छोड़ा इधर?
रास्ते भुला गया था।
भुला ही गए थे?
हाँ।
कहाँ से?
और आगे रास्ता भुला।
नहीं, तुम्हारा पति नहीं था साथ में?
नहीं था कोई।
पति ने कहाँ छोड़ा था तेरे को?
कहाँ छोड़ कर?
जयपुर से।
जयपुर से निकल गया तू? तो पति कहाँ था उस दिन?
घरे पर था जो।
उसने मारा था तेरे को?
नहीं मारता था।
हाँ।
कल भाग लिया।
हाँ।
कल भाग लिया।
मारपीट करता है सर, इसको थोड़ा हल्का दिमाग दिमाग उमाग में मारा होगा।
हल्का दिमाग।
पति मारता था तुम्हारा?
मांगे ला भगा हल्का।
है, सच बताना है।
नहीं मंगाता।
उस दिन जब तूने घर छोड़ा है, तेरे को मारा था उसने?
नहीं मारता था।
नहीं मारता था?
कल भागे।
फिर घर क्यों छोड़ा तूने?
कल
इतने से बच्चे को लेके घर क्यों छोड़ा फिर?
छोटा को बच्चा बापा।
है?
रास्ता भुला के तो करना कैसे जाएंगे?
रास्ता भुला गए। पहले नहीं घर से निकलता था कभी?
कहियो नहीं रास्ता भुलाते थे।
अच्छा, कई बार पहले ही भूल जाती थी। ਅੱਜ ਸ਼ਹਿਬਾਜ਼ ਦੀ ਨਾਨੀ ਤੇ ਨਰਸਿਮਾ ਭੈਣ ਦੀ ਮਾਂ ਸ਼ਬੀਨਾ ਖਾਤੂਨ ਤੇ ਮੁਹੰਮਦ ਇਮਤਿਆਜ਼ ਤੇ ਰਾਜਾ, ਇਹ ਸ਼ਹਿਬਾਜ਼ ਦੇ ਮਾਮੇ ਨੇ, ਜਿਹੜੇ ਇੱਥੇ ਆਪਣੀ ਭੈਣ ਨੂੰ, ਆਪਣੇ ਭਾਣਜੇ ਨੂੰ, ਆਪਣੇ ਖੂਨ ਨੂੰ ਲੈਣ ਆਏ ਨੇ। ਤੇ ਇਸ ਤਰ੍ਹਾਂ ਕਈ ਵਾਰੀ ਜ਼ਿੰਦਗੀ ਦੇ ਵਿੱਚ ਆਪਾਂ ਕਿਸੇ ਐਸੇ ਮੋੜ ਤੇ ਜਾ ਪਹੁੰਚਦੇ ਹਾਂ ਜਿੱਥੇ ਆਪਣਿਆਂ ਤੋਂ ਆਪਾਂ ਇੰਨੇ ਦੂਰ ਹੋ ਜਾਂਦੇ ਹਾਂ। ਕਈ ਵਾਰੀ ਅਸੀਂ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਇੱਕ ਦੂਜੇ ਤੋਂ ਇੰਨਾ ਨਾਰਾਜ਼ ਹੋ ਜਾਂਦੇ ਹਾਂ ਵੀ ਸਾਹਮਣੇ ਘਰ ਹੁੰਦੇ ਆ ਤਾਂ ਵੀ ਅਸੀਂ ਬੁਲਾਉਂਦੇ ਨਹੀਂ, ਇੱਕੋ ਹੀ ਘਰ 'ਚ ਰਹਿ ਰਹੇ ਹੁੰਦੇ ਆ ਤਾਂ ਵੀ ਅਸੀਂ ਇੱਕ ਦੂਜੇ ਦੀ ਦੁਸ਼ਮਣ ਬਣ ਜਾਂਦੇ ਹਾਂ, ਜਾਨ ਦੇ ਬੈਰੀ ਬਣ ਜਾਂਦੇ ਹਾਂ। ਇੱਕੋ ਹੀ ਪਿੰਡ 'ਚ ਜਾਂ ਮੁਹੱਲੇ 'ਚ ਰਹਿ ਰਹੇ ਹੁੰਦੇ, ਇੱਕੋ ਹੀ ਸ਼ਹਿਰ 'ਚ ਰਹਿ ਰਹੇ ਹੁੰਦੇ ਆ, ਪਰ ਅਸੀਂ ਜੰਮਣੇ ਮਰਨੇ ਵੀ ਤਿਆਗ ਦਿੱਤੇ ਹੁੰਦੇ ਆ। ਪਰ ਭਰਾਵੋ ਤੇ ਭੈਣੋ, ਦੁੱਖ ਉਹਨਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਆਪਣੇ ਇਦਾਂ ਵਿਛੜ ਜਾਂਦੇ ਨੇ। ਹੁਣ ਇਸ ਮਾਂ ਦੇ 5 ਧੀਆਂ ਨੇ, 4 ਪੁੱਤ ਨੇ, ਪਰ ਫਿਰ ਵੀ ਧੀ ਆ ਜਿਹੜੀ ਉਹ ਸਿੱਟੀ ਥੋੜੀ ਹੋਈ ਸੀ। ਕਿਤੇ ਨਾ ਕਿਤੇ ਮਾਂ ਦਾ ਮਨ ਦਿਲ ਤਾਂ ਤੜਫਦਾ ਹੀ ਸੀ ਵੀ ਮੇਰੀ ਧੀ ਕਿੱਥੇ ਗਈ, ਮੇਰਾ ਦੋਹਤਾ ਕਿੱਥੇ ਗਿਆ। ਭਰਾਵਾਂ ਨੂੰ ਵੀ ਕਿਤੇ ਨਾ ਕਿਤੇ ਕਸਕ ਤਾਂ ਹੁੰਦੀ ਹੋਈ ਆ ਵੀ ਸਾਡੀ ਨਾਲ ਦੀ ਜੰਮੀ ਭੈਣ ਕਿੱਥੇ ਗਈ।
पैसा लगी बाबू।
ਤੇ ਉਸ ਟਾਈਮ ਸ਼ਾਇਦ ਅਸੀਂ ਸੋਚਦੇ ਨਹੀਂ, ਜਦੋਂ ਅਸੀਂ ਛੋਟੀਆਂ-ਛੋਟੀਆਂ ਗੱਲਾਂ ਪਿੱਛੇ ਲੜ ਪੈਂਦੇ ਹਾਂ, ਇੱਕ ਦੂਜੇ ਦੇ ਨਾਲ ਗੁੱਸੇ ਨਾਰਾਜ਼ ਹੋ ਜਾਂਦੇ ਹਾਂ, ਪਰ ਜਦੋਂ ਆਪਣਿਆਂ ਤੋਂ ਵਿਛੜਦੇ ਹਾਂ ਨਾ, ਤਾਂ ਫਿਰ ਅਹਿਸਾਸ ਹੁੰਦਾ ਉਸ ਆਪਣੇਪਣ ਦਾ ਜਦੋਂ ਸਾਤੋਂ ਦੂਰ ਚਲੇ ਜਾਂਦਾ। ਅਕਸਰ ਭੈਣ ਭਰਾਵਾਂ ਦੀ ਗੁੱਸੇ ਦੇ ਵਿੱਚ ਹੀ ਜ਼ਿੰਦਗੀ ਨਿਕਲ ਜਾਂਦੀ ਆ ਤੇ ਮਰਨ ਤੋਂ ਬਾਅਦ ਅਸੀਂ ਪਛਤਾਈ ਜਾਂਦੇ ਆ ਵੀ ਯਾਰ ਕਾਹਤੋਂ ਨਹੀਂ ਮੈਂ ਬੁਲਾਇਆ, ਮੈਂ ਕਿਉਂ ਨਹੀਂ ਗਿਆ। ਇਸ ਕਰਕੇ ਆਪਾਂ ਭਾਗਾਂ ਵਾਲੇ ਆ ਜਿਹੜਾ ਆਪਣਿਆਂ ਦੇ ਨਾਲ ਰਹਿਣ ਦਾ ਸਾਨੂੰ ਮੌਕਾ ਮਿਲਿਆ, ਤੇ ਨਹੀਂ ਤਾਂ ਸਾਡੇ ਕੋਲੇ ਇੱਥੇ ਐਸੇ ਐਸੇ ਕੇਸ ਆ। ਇੱਕ ਬਾਪੂ 50 ਸਾਲਾਂ ਬਾਅਦ ਆਪਣੇ ਘਰ ਗਿਆ ਸੀ। ਕਿੰਨੀਆਂ ਹੀ ਮਾਵਾਂ, ਕਿੰਨੀਆਂ ਹੀ ਭੈਣਾਂ ਜਿਹੜੀਆਂ 10-10 20-20 ਸਾਲਾਂ ਤੋਂ, ਨੌਜਵਾਨ ਵੀਰ ਜਿਹੜੇ 20 25-25 ਸਾਲਾਂ ਤੋਂ ਆਪਣਿਆਂ ਤੋਂ ਵਿਛੜੇ ਹੋਏ ਸੀ।
सर जी।
ਪਰ ਅੱਜ ਨਰਸੀਮਾ ਭੈਣ ਆਪਣੇ ਘਰ, ਆਪਣੇ ਪਰਿਵਾਰ ਦੇ ਵਿੱਚ ਜਾ ਰਹੀ ਆ। ਸਾਨੂੰ ਜਿੱਥੇ ਇਸ ਗੱਲ ਦੀ ਖੁਸ਼ੀ ਆ, ਉੱਥੇ ਕਿਤੇ ਨਾ ਕਿਤੇ ਥੋੜਾ ਮਨ ਦੇ ਵਿੱਚ ਇੱਕ ਨੇ ਲੋਭ ਵੀ, ਇੱਕ ਲਾਲਚ ਵੀ ਆ, ਕਿਉਂਕਿ ਸਾਡਾ ਸ਼ਹਿਬਾਜ਼ ਦੇ ਨਾਲ ਇੱਕ ਪਿਆਰ ਬਣ ਗਿਆ ਸੀ, ਇੱਕ ਅਟੈਚਮੈਂਟ ਬਣ ਗਈ ਸੀ। ਜਿੱਦਾਂ ਇਹ ਬੱਚੇ ਨੇ ਸਾਡੇ ਗਿੱਲ ਆ, ਅਨਮੋਲ ਆ, ਹੋਰ ਸਾਡੇ ਪਰਿਵਾਰ ਦੇ ਨਿੱਕੇ ਨਿੱਕੇ ਬੱਚਿਆਂ ਨੂੰ ਤੁਸੀਂ ਸਾਰਿਆਂ ਨੂੰ ਜਾਣਦੇ ਆ। ਸਾਰਾ ਦਿਨ ਖੇਡਦੇ ਸੀ ਸਾਡੇ ਕੋਲੇ। ਸ਼ਹਿਬਾਜ਼ ਨੂੰ ਤਾਂ ਸੁਰਤ ਹੀ ਸਾਡੇ ਹੱਥਾਂ 'ਚ ਆਈ ਆ, ਕਿਉਂਕਿ ਇਹਨੇ ਬੋਲਣਾ ਵੀ ਇੱਥੇ ਸਿੱਖਿਆ। ਸ਼ਹਿਬਾਜ਼ ਦੀ ਮਾਤਰ ਭਾਸ਼ਾ ਵੀ ਇਹੀ ਪੰਜਾਬੀ ਵੀ ਸੁਣਦਾ ਸੀ, ਪੰਜਾਬੀ ਵੀ ਬੋਲਦਾ ਸੀ। ਤੇ ਸ਼ਹਿਬਾਜ਼ ਸਾਡੀ ਉਂਗਲ ਫੜ ਕੇ ਚੱਲਣੀ ਵੀ ਸਿੱਖਿਆ। ਪਰ ਅੱਜ ਇਹ ਆਪਣੇ ਪਿੰਡ, ਆਪਣੇ ਪਰਿਵਾਰ ਦੇ ਵਿੱਚ ਵਾਪਸ ਜਾ ਰਿਹਾ। ਚਲੋ ਅਰਦਾਸ ਕਰਿਓ ਵੀ ਇਹ ਦੋਨੋਂ ਮਾਂ ਪੁੱਤ ਖੁਸ਼ ਰਹਿਣ, ਚੜ੍ਹਦੀ ਕਲਾ ਵਿੱਚ ਰਹਿਣ, ਤੰਦਰੁਸਤ ਰਹਿਣ। ਹੈਲੋ, ਹਾਂਜੀ ਸ਼ਿਵਾਸ ਜੀ,
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ ਤੁਹਾਡਾ ਜੀ, ਬਹੁਤ ਬਹੁਤ ਸ਼ੁਕਰੀਆ। ਅੱਜ ਨਰਸੀਮਾ ਭੈਣ ਵੀ ਆਪਣੇ ਘਰ ਚੱਲੀ ਆ, ਸ਼ਹਿਬਾਜ਼ ਵੀ ਆਪਣੇ ਘਰ ਚੱਲਿਆ।
ਅੱਛਾ ਜੀ, ਅੱਜ ਉਹ ਅੱਛਾ ਜੀ ਸਰ, ਇਹਦਾ ਤਾਂ ਇੱਕ ਬੜਾ ਸਰਪ੍ਰਾਈਜ਼ ਇਹ ਸੀਗਾ ਵੀ ਇਹਨੇ ਸਿਰਫ ਕਟਨੀ ਕੋਲ ਜਗ੍ਹਾ ਦਾ ਬੋਲਦੀ ਸੀ, ਨਾ ਕੋਈ ਪਿੰਡ ਸ਼ਹਿਰ ਕੁਝ ਨਹੀਂ, ਕਟਨੀ ਕੋਲ।
ਅੱਛਾ, ਹਾਂ ਹਾਂ, ਕਟਨੀ ਕੋਲ ਦੱਸ ਦੇ।
ਉਹ ਬਿਹਾਰ ਦੇ ਇੱਕ ਸ਼ਹਿਰ ਦੇ ਵਿੱਚ ਇੱਕ ਆਬਾਦੀ ਹੈ ਜੀ, ਸ਼ੇਖਪੁਰਾ ਸ਼ਹਿਰ ਦੇ ਵਿੱਚ ਆਬਾਦੀ ਕਟਨੀ ਕੋਲ ਹੈ।
ਅੱਛਾ ਜੀ।
ਉੱਥੇ ਫਿਰ ਉਸ ਆਬਾਦੀ ਦੇ ਵਿੱਚ ਫਿਰ ਮੈਂ ਕੋਈ ਦੇਖਿਆ ਲੱਭਿਆ ਜੀ ਕੋਈ ਮੁਸਲਮਾਨਾਂ ਦੀ ਕੋਈ ਦੁਕਾਨ ਹੋਵੇ, ਕਿਉਂਕਿ ਮੁਸਲਿਮ ਉਸ ਤੋਂ ਸੀ ਨਾ ਸਮੁਦਾਇ ਤੋਂ।
ਜੀ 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 ਜੀ।
ਉਹ ਫਿਰ ਉੱਥੇ ਸਰ ਰਹਿਮਾਨ ਜਨਰਲ ਸਟੋਰ ਮਿਲਿਆ, ਉਹਨਾਂ ਨਾਲ ਗੱਲ ਕੀਤੀ, ਕਹਿੰਦੇ ਜੀ ਅਸੀਂ ਕੋਸ਼ਿਸ਼ ਕਰਦੇ ਹਾਂ। ਫੋਟੋ ਸਾਂਝੀ ਕੀਤੀ ਕਿ ਲਿਖ ਕੇ ਭੇਜਿਆ ਹਿੰਦੀ ਚ ਉਹਨਾਂ ਨੂੰ। ਬਸ ਫਿਰ ਬਣ ਗਈ ਗੱਲ ਜੀ। ਉਹਨਾਂ ਨੇ ਫਿਰ ਆਪਣੀ ਉੱਥੇ ਬਰਾਦਰੀ 'ਚ ਕੀਤਾ ਸਾਰੇ ਪਾਸੇ। ਤੇ ਉੱਥੇ ਬੜਾ ਸਰਪ੍ਰਾਈਜ਼ ਜਿਹਾ ਹੋਇਆ ਸੀ ਮੈਨੂੰ ਵੀ ਕਿ ਮਿਲ ਗਿਆ ਇਹਦਾ ਘਰ ਵਿਚਾਰੀ ਦਾ।
ਚਲੋ ਬਹੁਤ ਵਧੀਆ ਹੋਇਆ ਜੀ। ਅੱਜ ਇੱਕੋ ਦਿਨ 'ਚ ਦੋ ਭੈਣਾਂ ਘਰੇ ਗਈਆਂ, ਇੱਕ ਤਾਂ ਉਹ ਕੁੜੀ ਦੂਜੀ ਸ਼ੀਲਾ ਗਈ ਆ ਤੇ ਇੱਕ ਇਹ ਨਰਸੀਮਾ ਗਈ ਆ।
ਹਾਂਜੀ ਹਾਂਜੀ। ਸ਼ੀਲਾ। ਹਾਂਜੀ ਹਾਂਜੀ ਹਾਂਜੀ।
ਦੋਨੋਂ ਸੀਤਾਮੜ੍ਹੀ ਜ਼ਿਲ੍ਹੇ ਤੋਂ ਆ, ਬਿਹਾਰ ਤੋਂ ਹੀ ਹਨਾ।
ਹਾਂਜੀ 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 ਹਾਂਜੀ।
ਉਹ ਵੀ ਸੀ, ਇਹਦਾ ਸ਼ੇਖੂਪੁਰਾ ਜ਼ਿਲ੍ਹਾ।
ਹਾਂ, ਇਹਦਾ ਸ਼ੇਖੂਪੁਰਾ ਜ਼ਿਲ੍ਹਾ ਹੈ ਇਹਦਾ। ਹਾਂਜੀ ਹਾਂਜੀ। ਹਾਂਜੀ, ਨੇੜੇ ਪੈਂਦਾ ਇੱਥੋਂ।
ਤੇ
ਹਾਂਜੀ ਹਾਂਜੀ।
ਚਲੋ ਬਹੁਤ।
ਸ਼ੇਖੂਪੁਰਾ ਜ਼ਿਲ੍ਹੇ 'ਚ ਇਹਦਾ ਸ਼ਹਿਰ 'ਚ ਇਹਦਾ ਆਬਾਦੀ 'ਚ ਹੈਗੀ ਸੀ, ਉੱਥੇ ਬਸਤੀ ਹੈ, ਉੱਥੋਂ ਲੱਭਿਆ।
ਨਾਰਾ।
ਮੁਸ਼ਕਲ ਸੀ, ਪਰ ਮੈਨੂੰ ਵੀ ਬੜਾ ਸਰਪ੍ਰਾਈਜ਼ ਹੋਇਆ ਜੀ, ਵਾਹ ਜੀ, ਬੜਾ ਅੱਛਾ ਲੱਗਿਆ ਜੀ, ਚਲੋ ਸ਼ੁਕਰ ਹੈ ਪਰਮਾਤਮਾ ਦਾ।
ਚਲੋ ਦੂਸਰਾ ਧੰਨਵਾਦ ਆ। ਦੱਤ ਸਾਹਿਬ ਆ ਜਾਓ ਅੱਗੇ। ਸਾਡੇ ਦੱਤ ਸਾਹਿਬ ਦਾ ਵੀ ਧੰਨਵਾਦ ਹੈ ਜੀ ਬਹੁਤ ਬਹੁਤ, ਸਮਿੰਦਰ ਦੱਤਾ ਜੀ, ਜਿਹੜੇ ਇੱਥੋਂ ਤੁਹਾਡੇ ਨਾਲ ਸੰਪਰਕ ਕਰਦੇ ਨੇ, ਇਹਨਾਂ ਦੇ ਨਾਲ ਕਾਉਂਸਲਿੰਗ ਕਰਕੇ ਇਹਨਾਂ ਦਾ ਨਾਮ ਪਤਾ ਸਾਰਾ ਸੁਣ।
ਹਾਂਜੀ, ਕਾਉਂਸਲਿੰਗ ਕਰਦੇ ਜੀ ਨਾਲ, ਬਹੁਤ ਅੱਛੇ ਜੀ।
ਬਿਲਕੁਲ ਬਿਲਕੁਲ।
ਬਹੁਤ ਅੱਛੇ ਜੀ, ਹਾਂਜੀ ਹਾਂਜੀ।
ਚਲੋ ਠੀਕ ਹੈ ਸੁਭਾਸ਼ ਜੀ, ਸ਼ੁਕਰੀਆ।
Thank you sir.
ਸਾਡੇ ਸ਼ਮਿੰਦਰ ਦੱਤ ਜੀ ਨੇ ਜੀ, ਇਹ ਜਿਹੜੇ ਪੇਸ਼ੈਂਟ ਅਨਨੋਨ ਨੇ, ਜਿਨ੍ਹਾਂ ਦੇ ਐਡਰੈਸ ਨਹੀਂ ਪਤਾ, ਉਹਨਾਂ ਦੇ ਕੋਲੇ ਘੰਟਿਆਂ ਬੱਧੀ ਬੈਠ ਕੇ ਉਹਨਾਂ ਦੀ ਕਾਉਂਸਲਿੰਗ ਕਰਨੀ, ਹੌਲੀ ਹੌਲੀ ਉਹਨਾਂ ਤੋਂ ਨਾਮ ਪੁੱਛਣਾ, ਐਡਰੈਸ ਪੁੱਛਣਾ, ਕਿਉਂਕਿ ਜਿਵੇਂ ਨਰਸਿਮਾ ਭੈਣ ਪਿਛਲੇ 2.25 ਸਾਲਾਂ ਤੋਂ ਸਾਡੇ ਕੋਲੇ ਰਹਿ ਰਹੀ ਸੀਗੀ, ਬਹੁਤ ਵਾਰੀ ਮੈਂ ਖੁਦ ਵੀ ਪੁੱਛਿਆ ਸੀ ਇਹ ਤੋਂ, ਨਹੀਂ ਸੀ ਦੱਸਦੀ ਭੈਣ। ਪਰ ਹੁਣ ਹੌਲੀ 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 ਸਮਿੰਦਰ ਦੱਤ ਜੀ ਨੇ ਉਹਦੇ ਨਾਲ ਇੱਕ ਰਿਸ਼ਤਾ ਬਣਾਇਆ, ਭੈਣਾਂ ਭਰਾਵਾਂ ਵਾਂਗ ਬੈਠ ਕੇ ਗੱਲਾਂ ਕਰਨੀਆਂ, ਹੌਲੀ ਹੌਲੀ ਉਹਨੂੰ ਕੁਰੇਦਣਾ ਸ਼ੁਰੂ ਕੀਤਾ। ਫਿਰ ਇੱਕ ਸਿਰਫ ਇਹਨੇ ਇੰਨਾ ਹੀ ਦੱਸਿਆ ਸੀਗਾ ਵੀ ਮੇਰਾ ਜਿਹੜਾ ਐਡਰੈਸ ਆ ਉਹ ਕਟਣੀ ਕੋਲ ਆ, ਉਹ ਕਟਣੀ ਕੋਲ ਕੋਈ ਇਲਾਕਾ ਉੱਥੇ, ਉੱਥੋਂ ਲੱਭਦੇ ਲੱਭਦੇ ਸੁਭਾਸ਼ ਜੀ ਦੇ ਕੋਲੇ ਵੀ ਪਤਾ ਨਹੀਂ ਕਿਹੜੀ ਗਿੱਦੜ ਸਿੰਗੀ ਆ, ਵੀ ਉਹਨੂੰ ਤੁਸੀਂ ਬਸ ਇੱਕ ਆਈਡੀਆ ਦੇ ਦਿਓ ਮਾੜਾ ਜਿਹਾ ਸ਼ਹਿਰ ਦਾ ਕੁਛ, ਵੀ ਆਹ ਸ਼ਹਿਰ ਆ, ਉਹ ਇਸ ਤਰੀਕੇ ਨਾਲ ਘਰ ਲੱਭ ਲੈਂਦੇ ਨੇ। ਕਿੰਨੇ ਹੀ ਮੈਂਬਰ ਸਾਡੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਜਿਹੜੇ ਘਰਾਂ ਨੂੰ ਚਲੇ ਗਏ ਨੇ ਸੁਭਾਸ਼ ਜੀ ਦੇ ਕਾਰਨ, ਕਿੰਨੇ ਹੀ ਮੈਂਬਰ ਹੋਰ ਸੰਸਥਾਵਾਂ ਦੇ ਜਿਹੜੇ ਹੈਗੇ ਨੇ ਅਲੱਗ-ਅਲੱਗ ਥਾਵਾਂ ਤੋਂ, ਉਹਨਾਂ ਦੀ ਵੀ ਉਹ ਸਪੋਰਟ ਕਰਦੇ ਨੇ, ਉਹਨਾਂ ਦੇ ਮੈਂਬਰਾਂ ਨੂੰ ਵੀ ਘਰ ਪਹੁੰਚਾਉਂਦੇ ਨੇ। ਤੇ ਬਹੁਤ ਧੰਨਵਾਦ ਤੁਹਾਡਾ ਜਿਹੜਾ ਤੁਸੀਂ ਸਪੋਰਟ ਕਰਦੇ ਹੋ, ਦੁਆਵਾਂ ਦਿੰਦੇ ਹੋ, ਅਰਦਾਸਾਂ ਕਰਦੇ ਹੋ, ਅਸੀਸਾਂ ਦਿੰਦੇ ਹੋ, ਜਿਹਦੇ ਸਦਕਾ ਅਸੀਂ ਇਹਨਾਂ ਭੈਣਾਂ ਦੇ ਭਰਾ ਬਣ ਪਾਉਂਦੇ ਹਾਂ, ਇਹਨਾਂ ਬੱਚਿਆਂ ਦੇ ਨਾਲ ਖੜ੍ਹ ਪਾਉਂਦੇ ਹਾਂ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, ਸ਼ੁਕਰੀਆ ਤੁਹਾਡਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਹਾਂ ਵੀ ਸ਼ਹਿਬਾਜ਼, ਚੱਲਿਆ ਫਿਰ ਤੂੰ? Bye bye.
Bye ਕਰ।
Bye bye bye. ਠੀਕ ਆ ਫਿਰ। ਜਾਣਾ ਵਾ? ਕਿੱਥੇ ਜਾਣਾ? ਮਾਮਾ ਦੇ ਨਾਲ ਜਾਣਾ? ਮਾਮੂ ਦੇ ਨਾਲ ਜਾਣਾ। ਜੇ
ਕਹਿੰਦੇ ਸੇਵਾ ਕਿਰਾਇਆ 1000।
ठीक है, आज ले माई, 1000 रुपया तुम भी रख लो किराए के लिए, किराया भाड़ा लगा देना रास्ते। इसका दवाई है तो एक महीने का दवाई है इसमें, एक महीने बाद इधर लेके आना, इसको दवाई लेके जाना, आपका कोई भी पैसा नहीं लगेगा। और आने जाने का हम टिकट का खर्चा भी दे देंगे, क्योंकि इस बच्चे के लिए हम विनती करते हैं आपको। ठीक है भाई, ध्यान रखिएगा। शहबाज, इधर आ।
ਹੁਣ ਤੂੰ ਕਦੇ ਮਿਲਣਾ ਨਹੀਂ ਸਾਨੂੰ ਯਾਰ, ਹੈਂ? ਕਦੇ ਨਹੀਂ ਮਿਲਣਾ ਹੁਣ ਤੂੰ। ਹੂੰ? ਇਹਨੂੰ ਹਜੇ ਇਹ ਵੀ ਨਹੀਂ ਪਤਾ ਬੱਚੇ ਨੂੰ ਵੀ ਅੱਜ ਇਹਦੀ ਜ਼ਿੰਦਗੀ ਦੇ ਵਿੱਚ ਕਿੱਡਾ ਵੱਡਾ ਬਦਲਾਵ ਆਇਆ। ਇੱਦਾਂ ਹੀ ਸਾਡੇ ਕੋਲੇ ਸੁਖਮਣੀ ਆਈ ਸੀਗੀ, ਇੱਥੇ ਹੀ ਜੰਮੀ ਸੀ ਉਹ ਤਾਂ, ਤੇ ਜਦੋਂ ਉਹ ਐਡੀ ਕੁ ਹੋਈ ਸੀ ਉਹ ਘਰੇ ਚਲੇ ਗਈ। ਇਹ ਸੁਖਮਣੀ ਤੇ ਇਹ ਦੋਨੋਂ ਹਾਣ ਦੇ ਸੀਗੇ, ਤੇ ਉਹ ਵੀ ਜਦੋਂ ਲੈ ਗਏ ਘਰ ਦੇ ਮੁੜ ਕੇ ਸ਼ਕਲ ਹੀ ਨਹੀਂ ਦਿਖਾਈ ਕਦੇ ਉਹਨਾਂ ਨੇ। ਤੇ ਹੁਣ ਅੱਜ ਇਹ ਵੀ ਆਪਣੇ ਪਰਿਵਾਰ ਦੇ ਨਾਲ ਚੱਲਿਆ ਸ਼ਹਿਬਾਜ਼, ਆਪਣੇ ਮਾਮਿਆਂ ਦੇ ਨਾਲ। ਪਤਾ ਨਹੀਂ ਕਦੋਂ ਦੁਬਾਰਾ ਮੇਲ ਹੋਣੇ ਆ ਤੇ ਕਿੱਥੇ। ਬੱਚੇ ਨੇ ਸ਼ਾਇਦ ਕਰਮਾਂ ਦੇ ਸੌਦੇ ਆ, ਜਿੱਥੇ ਜਿੱਥੇ ਕਰਮ ਲਿਖਿਆ, ਜਿੱਦਾਂ ਅੰਜਲ ਲਿਖਿਆ, ਜਿੱਥੇ ਜਿੰਨਾ ਸਮਾਂ ਲਿਖਿਆ ਬੰਦੇ ਨੇ ਉੱਥੇ ਉਸੇ ਤਰ੍ਹਾਂ ਬਤੀਤ ਕਰਨਾ। ਉਹੀ ਜੇ ਇਹ ਨਾ ਆਉਂਦੇ, ਹੋ ਸਕਦਾ ਸੀ ਸ਼ਹਿਬਾਜ਼ ਇੱਥੇ ਹੀ 15-20 ਸਾਲ ਦਾ ਹੋ ਕੇ, ਵੱਡਾ ਹੋ ਕੇ, ਜਵਾਨ ਹੋ ਕੇ ਇੱਕ ਇੱਥੇ ਚੰਗਾ ਕੋਈ ਜੌਬ ਕਰਦਾ, ਕੋਈ ਚੰਗਾ ਆਫੀਸਰ ਬਣਦਾ। ਸ਼ਾਇਦ ਇਹ ਉੱਥੇ ਜਾ ਕੇ ਵੀ ਇਸ ਤੋਂ ਵੀ ਵਧੀਆ ਕਰੇ ਕੁਛ। ਇਹ ਬੱਚਾ ਉੱਥੇ ਜਾ ਕੇ ਵੀ ਪੜ੍ਹ ਲਿਖ ਕੇ ਇੱਕ ਚੰਗਾ ਇਨਸਾਨ ਬਣੇ, ਇੱਕ ਚੰਗਾ ਆਫੀਸਰ ਬਣੇ ਕੋਈ। ਕਰਮਾਂ ਦੀ ਗੱਲ ਆ, ਕਰਮਾਂ ਤੋਂ ਬਿਨਾਂ ਕੁਝ ਨਹੀਂ ਮਿਲਦਾ, ਪਰ ਕਰਮ ਕਮਾਉਣੇ ਸਾਨੂੰ ਖੁਦ ਨੂੰ ਪੈਂਦੇ ਆ। ਇਹ ਨਹੀਂ ਵੀ ਅਸੀਂ ਇੰਤਜ਼ਾਰ ਕਰੀਏ ਬੈਠ ਕੇ ਵੀ ਜੋ ਸਾਡੇ ਕਰਮਾਂ 'ਚ ਹੈਗਾ ਮਿਲ ਹੀ ਜਾਣਾ। ਜੋ ਬੀਜਾਂਗੇ ਸੋ ਵੱਢਾਂਗੇ। waheguru ਜੀ ਕਾ ਖਾਲਸਾ। धन्यवाद भाई, ध्यान रखना आप इसका, ठीक है? जब भी हम कॉल करेंगे, जहाँ आपने इसके साथ बात करवानी है वीडियो कॉल पे हमारी, ठीक है? नरसिम्हा, दवाई खाना है और घर पे रहना है, बाहर नहीं जाना है कहीं, ठीक है?
हाँ, ठीक है।
ठीक है, जाना इधर ही, रुकना नहीं है अभी। कहाँ जाना है तूने?
करने को।
नहीं नहीं, कहीं नहीं जाना, इधर जाना है अंदर।
लड़का।
अरे लड़के को भी पकड़ लेते हैं।
नहीं।
Shahbaz, bye bye, bye bye, bye bye, bye bye. Shahbaz, bye bye, bye bye, bye bye, bye bye, bye bye. ਇਸ ਘਰ ਚੋਂ ਜਿਹੜੇ ਕਦਮ ਉਹਦੇ ਬਾਹਰ ਵੱਲ ਨੂੰ ਜਾ ਰਹੇ ਆ, ਉਹ ਪਤਾ ਨਹੀਂ ਕਦੋਂ ਵਾਪਸ ਕਿਤੇ ਇਸ ਘਰ ਨੂੰ ਪਰਤਣਗੇ। ਜੋ ਮਨਜ਼ੂਰ।